ਪੰਜਾਬ ਵਿੱਚ ਲੋਕ ਸਭਾ ਚੋਣਾਂ ਦੇ ਆਖਰੀ ਪੜਾਅ ਤਹਿਤ ਅੱਜ VOTING ਸ਼ੁਰੂ ਹੋ ਗਈ ਹੈ। ਹਲਕਾ ਜੰਡਿਆਲਾ ਗੁਰੂ ਦੇ ਅਧੀਨ ਪੈਂਦੇ ਪਿੰਡਾਂ ਦੀ VOTING ਅਮਨ ਸ਼ਾਂਤੀ ਨਾਲ ਹੋਏ। ਪੱਤਰਕਾਰਾਂ ਵੱਲੋਂ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ। ਪਿੰਡ ਵਡਾਲਾ ਜੌਲ, ਦੇਵੀਦਾਸਪੁਰ, ਤਲਵੰਡੀ ਡੋਗਰਾ, ਅਮਰਕੋਟ ਹੋਰ ਆਦਿ ਹਾਜ਼ਰ ਅਤੇ ਜੰਡਿਆਲਾ ਗੁਰੂ ਨੇੜੇ ਪਿੰਡ ਰੱਖ ਦੇਵੀਦਾਸਪੁਰਾ ਵਿਖੇ ਉਮਰ ਅੱਸੀ ਸਾਲ ਬਜ਼ੁਰਗ ਔਰਤ ਨੇ ਵੋਟ ਪਾਈ ਅਤੇ ਸਰਪੰਚ ਦਿਲਬਾਗ ਸਿੰਘ ਜੌਲ ਵੱਲੋਂ ਯਕੀਨ ਦਿਵਾਇਆ ਕਿ ਕੁਲਬੀਰ ਸਿੰਘ ਜ਼ੀਰਾ ਭਾਰੀ ਲੀਡ ਹਲਕਾ ਜੰਡਿਆਲਾ ਗੁਰੂ ਵਿੱਚੋਂ ਜਿੱਤ ਪ੍ਰਾਪਤ ਕਰਨਗੇ ਅਤੇ ਇਸ ਮੌਕੇ ਤੇ ਨਾਲ ਸਰਪੰਚ ਦਿਲਬਾਗ ਸਿੰਘ ਵਡਾਲਾ ਜੌਲ, ਮੈਂਬਰ ਸੁਵਿੰਦਰ ਸਿੰਘ ਸੇਠ, ਮਨਜਿੰਦਰ ਸਿੰਘ ਮੰਨਾ, ਪੰਜਾਬ ਸਿੰਘ ਮੈਂਬਰ, ਗੁਰਪ੍ਰੀਤ ਸਿੰਘ, ਸਰਬਜੀਤ ਸਿੰਘ ਫੌਜੀ, ਹਰਜੀਤ ਸਿੰਘ ਹੰਸ ਜੌਲ, ਮਲਕੀਤ ਸਿੰਘ ਛਿੰਦਾ, ਜਥੇਦਾਰ ਰਾਮ ਸਿੰਘ, ਅਜਮੇਰ ਸਿੰਘ ਨਾਮਧਾਰੀ ਮੈਂਬਰ, ਕੁਲਵੰਤ ਸਿੰਘ ਸੋਨੂ, ਡੀਜੇ ਵਡਾਲਾ ਜੌਲ, ਰਾਜਾ ਜੌਲ, ਰਾਜਵੀਰ ਸਿੰਘ ਨਾਮਧਾਰੀ, ਜਸਬੀਰ ਸਿੰਘ ਹੰਸ, ਹਰਭਜਨ ਸਿੰਘ ਸੰਭਾਲਾ ਹੋਰ ਆਦਿ ਹਾਜ਼ਰ ਸਨ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਛਿੰਦਾ ਦੀ ਵਿਸ਼ੇਸ਼ ਰਿਪੋਰਟ।
ਅਸੀਂ ਅਸੀਂ ਵੋਟ ਪਾਉਣਾ ਹੈ।
ਤੇ ਕਿੰਨੀ ਉਮਰ ਹੈਗੀ ਤੁਹਾਡੀ?
ਮੇਰੀ ਉਮਰ ਉਹ ਅੱਸੀ ਸਾਲ।
ਤੇ ਕੀ ਗੱਲ, ਇਹਦੇ ਨਾਲ ਤੁਰ- ਚੱਲਣ ਦੇ ਵੋਕਰ ਨਾਲ ਕੀ ਗੱਲ?
ਇਹ ਮੇਰੀ ਲ- ਮੈਂ ਡਿੱਗ ਪੈਣੀ ਆ ਦੋ ਤਿੰਨ ਵਾਰੀ ਤੇ ਮੇਰੀ ਲੱਤਾਂ ਪਾਟੀਆਂ, ਹੱਡੀਆਂ ਪਾਟੀਆਂ ਵਿੱਚ।
ਅੱਛਾ।
ਹਾਂ, ਤੇ ਦਾਣੇ ਦੂਣੇ ਸਾਨੂੰ ਨਹੀਂ ਕੋਈ ਦਿੰਦਾ, ਆਪ ਹੀ ਖਾਈ ਜਾਂਦੇ ਸਾਰੇ ਲਿਆ ਲਿਆ ਕੇ।
ਤੇ ਅੱਜ ਵੋਟ ਪਾ ਕੇ ਆਏ, ਕਿੰਨੀ ਕੁ ਖੁਸ਼ੀ ਮਿਲਦੀ ਅੱਜ?
ਬਹੁਤ ਖੁਸ਼ੀ ਸਾਨੂੰ ਵੀ ਅਸੀਂ ਵੋਟ ਪਾਈ ਆ।
ਤੇ ਕਿਹੋ ਜਿਹਾ ਕੈਂਡੀਡੇਟ ਚੁਣਨਾ ਚਾਹੁੰਦੇ ਜੀ? ਹਰਪਾਲ ਸਿੰਘ ਜੀ, ਵੋਟ ਕਿੰਨਾ ਕੁ ਉਤਸ਼ਾਹ ਲੋਕਾਂ ਵਿੱਚ?
ਸਵੇਰੇ ਸਵੇਰੇ ਤੇ ਹਾਲੇ ਕਾਫੀ ਆ ਜੀ, ਹੁਣ ਸ਼ਾਮ ਤੱਕ ਪਤਾ ਲੱਗੂ ਕਿ ਕਿੰਨਾ ਗਾ। ਇਸ ਵੇਲੇ ਤੇ ਸਾਰੇ ਬੂਥਾਂ ਦੇ ਵਿੱਚ ਪੂਰਾ ਰਸ਼ ਹੈ ਜੀ।
ਤੇ ਕਿੰਨਾ ਕਿੰਨੀ ਕੁ ਗਰਮੀ ਕਿੰਨੀ ਕੁ ਆ?
ਗਰਮੀ ਤੇ ਕਾਫੀ ਆ ਜੀ, ਬਾਕੀ ਹਾਲੇ ਦੇ ਦਿਨ ਆ, ਸਵੇਰੇ ਮੌਸਮ ਕਾਫੀ ਵਧੀਆ ਅੱਜ ਤੇ ਤੇ ਸ਼ਾਮ ਜੀ ਨੂੰ ਜਾਂ ਦੁਪਹਿਰਾਂ ਨੂੰ ਪਤਾ ਲੱਗੂ ਵੀ ਗਰਮੀ ਕਿੰਨੀ ਕਾ ਤੇ ਸੰਗਤ ਕਿੰਨੀ ਕੁ ਗਰਮੀ ਦੇ ਵਿੱਚ ਨਿਕਲਦੀ ਹੈ। ਹਾਲੇ ਸਵੇਰੇ ਸਵੇਰੇ ਬੜਾ ਸੰਗਤ ਦੇ ਵਿੱਚ ਕਾਬ ਆ ਵੀ ਆਣ ਕੇ।
ਕਿਹੜੇ ਮੁੱਦਿਆਂ ਨੂੰ ਮੁੱਖ ਰੱਖ ਕੇ ਵੋਟ ਪਾ ਰਹੇ?
ਦੇਖੋ, ਮੁੱਦਾ ਕੋਈ ਨਹੀਂ, ਜੇ ਕੋਈ ਅਸੀਂ ਤੇ ਉਹ ਆਖਾਂਗੇ ਵੀ ਚੰਗੇ ਇਨਸਾਨ ਬਣ, ਭਾਵੇਂ ਕਿਸੇ ਵੀ ਪਾਰਟੀ ਦੇ ਆ, ਜੇ ਇਨਸਾਨ ਬਣ ਕੇ ਚੰਗੇ ਕੰਮ ਕਰਨਗੇ ਤੇ ਹਰ ਬੰਦਾ ਜਿਹੜਾ ਹੱਸ ਕੇ ਵੋਟ ਪਾਏਗਾ। ਸਤਨਾਮ ਤੇ ਸ਼੍ਰੀ ਵਾਹਿਗੁਰੂ।
ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਸੁਰਿੰਦਰ ਸਿੰਘ, ਮੈਂਬਰ ਪੰਜਾਬ ਵਡਾਲਾ ਜੌਲ, ਹਲਕਾ ਜੰਡਿਆਲਾ ਗੁਰੂ। ਅੱਜ ਸਾਡੇ ਪਿੰਡ ਬਹੁਤ ਵਧੀਆ ਅੱਜ ਅਮਨ ਸ਼ਾਂਤੀ ਨਾਲ ਵੋਟਾਂ ਭੁਗਤ ਰਹੀਆਂ ਵਾ ਤੇ ਸਾਡੇ ਮਾਨਯੋਗ ਸੁਖਵਿੰਦਰ ਸਿੰਘ ਡੈਨੀ ਵਡਾਲਾ ਤੇ ਸਾਡੇ ਕੁਲਬੀਰ ਸਿੰਘ ਜੀਰਾ ਜੋ ਸਾਡੇ ਕੈਂਡੀਡੇਟ ਹੈ, ਤੇ ਬਹੁਤ ਸੰਗਤਾਂ ਨੇ ਪਿਆਰ ਦਿੱਤਾ, ਉਹਨਾਂ ਨੇ ਫਤਵਾ ਦਿੱਤਾ ਹੱਕ ਵਿੱਚ। ਆਸ ਆ ਵੀ ਬਹੁਤ ਵੱਡੀ ਲੀਡ ਨਾਲ।
ਕੀ ਆਪਾਂ ਨੂੰ ਜਾਪਦਾ ਜੀ?
ਬਹੁਤ ਵਧੀਆ ਜੀ, ਹਰ- ਸਾਰੇ ਥਾਂ ਦੇ ਕੁਲਬੀਰ ਸਿੰਘ ਜੀਰਾ ਦੀ ਬੱਲੇ ਬੱਲੇ ਹੋ ਰਹੀ ਹੈ।
ਓਕੇ।